ਸੋ ਸ਼ਾਨਦਾਰ ਇਸ ਫਿਲਮ ਨੂੰ ਲੋਕਾਂ ਦਾ ਪਿਆਰ ਮਿਲਿਆ, ਲੋਕਾਂ ਵੱਲੋਂ ਸਵਾਗਤ ਇਸ ਫਿਲਮ ਦਾ ਕੀਤਾ ਗਿਆ ਤੇ ਪਿਆਰ ਦਿੱਤਾ ਗਿਆ ਇਸ ਫਿਲਮ ਨੂੰ। ਤੇ ਇਹੀ ਕਾਰਨ ਹੈ ਕਿ 70ਵੇਂ ਨੈਸ਼ਨਲ ਫਿਲਮ ਅਵਾਰਡਸ ਦੇ ਵਿੱਚ PTC Punjabi ਦਾ ਜਲਵਾ ਦੇਖਣ ਨੂੰ ਮਿਲਿਆ ਤੇ ਬਾਗੀ ਦੀ ਧੀ ਇਹ ਫਿਲਮ ਹੈ ਜਿਸ ਨੂੰ ਨੈਸ਼ਨਲ ਅਵਾਰਡ ਮਿਲਿਆ ਹੈ। 2022 ਦੀ ਬੈਸਟ ਪੰਜਾਬੀ ਫਿਲਮ ਐਲਾਨੀ ਗਈ ਹੈ ਫਿਲਮ ਬਾਗੀ ਦੀ ਧੀ। ਮੁਕੇਸ਼ ਗੌਤਮ ਦੇ ਵੱਲੋਂ ਇਹ ਫਿਲਮ ਨਿਰਦੇਸ਼ਿਤ ਕੀਤੀ ਗਈ ਸੀ ਤੇ ਲੋਕਾਂ ਨੇ ਇਸ ਫਿਲਮ ਨੂੰ ਬਹੁਤ ਪਿਆਰ ਦਿੱਤਾ ਹੈ, ਇਸ ਦੀ ਕਹਾਣੀ ਨੂੰ ਬਹੁਤ ਪਿਆਰ ਦਿੱਤਾ ਗਿਆ, ਇਸ ਦੇ ਡਾਇਰੈਕਸ਼ਨ ਨੂੰ ਬਹੁਤ ਪਿਆਰ ਦਿੱਤਾ ਗਿਆ ਤੇ 70ਵੇਂ ਨੈਸ਼ਨਲ ਫਿਲਮ ਅਵਾਰਡਸ ਦੇ ਵਿੱਚ PTC Punjabi ਦਾ ਜਲਵਾ ਬਰਕਰਾਰ ਰੱਖਿਆ ਗਿਆ ਤੇ G-NEXT Media Private Limited ਦੇ ਵੱਲੋਂ ਨੈਸ਼ਨਲ ਅਵਾਰਡ ਇਸ ਫਿਲਮ ਨੂੰ ਮਿਲਿਆ ਹੈ। 2022 ਦੀ ਬੈਸਟ ਪੰਜਾਬੀ ਫਿਲਮ ਐਲਾਨੀ ਗਈ ਹੈ ਬਾਗੀ ਦੀ ਧੀ। ਮੁਕੇਸ਼ ਗੌਤਮ ਦੇ ਵੱਲੋਂ ਇਸ ਫਿਲਮ ਦਾ ਨਿਰਦੇਸ਼ਨ ਕੀਤਾ ਗਿਆ ਹੈ। ਤੇ ਇਸੇ ਫਿਲਮ ਦੇ ਡਾਇਰੈਕਟਰ ਮੁਕੇਸ਼ ਗੌਤਮ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਮੁਕੇਸ਼ ਗੌਤਮ ਜੀ, ਪਹਿਲਾਂ ਤਾਂ ਸਵਾਗਤ, ਬਹੁਤ ਬਹੁਤ ਮੁਬਾਰਕਾਂ, ਨੈਸ਼ਨਲ ਅਵਾਰਡ ਫਿਲਮ ਨੂੰ ਮਿਲਿਆ ਹੈ।
Thank you, thank you very much.
ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਸਰ ਤੁਸੀਂ?
ਬਹੁਤ ਬਹੁਤ ਸ਼ੁਕਰੀਆ। ਬੜੀ ਆਪਣੇ ਆਪ ਦੇ ਵਿੱਚ ਫੀਲਿੰਗ ਜਿਹੜੀ ਹੁੰਦੀ ਹੈ, ਇਹ ਮੌਕਾ ਐਸਾ ਹੁੰਦਾ ਹੈ ਕਿ ਜਦੋਂ ਤੁਸੀਂ ਜੋ ਕੰਮ ਜਿਹੜਾ ਕੀਤਾ ਹੁੰਦਾ, ਉਹ ਸਾਰੇ ਦੇ ਸਾਰਾ ਤੁਹਾਨੂੰ ਬੜੀ ਮੈਮਰੀ ਜੁੜਿਆ ਹੁੰਦਾ, ਕਿਸ ਤਰੀਕੇ ਨਾਲ ਮਿਹਨਤ ਕੀਤੀ, ਕਿਸ ਤਰ੍ਹਾਂ ਤੁਹਾਡੀ ਸਾਰੀ ਟੀਮ, ਹੋਲ ਟੀਮ ਜਿਹੜੀ ਹੈਗੀ ਹੈ, ਚਾਹੇ ਟੈਕਨੀਸ਼ੀਅਨਸ ਹੋਣ, ਐਕਟਰਸ ਹੋਣ, ਤੁਹਾਡੇ ਆਪਣੇ ਟੀਮਮੇਟਸ ਹੋਣ, ਤਾਂ ਉਹਨਾਂ ਸਾਰਿਆਂ ਨੇ ਜਿਸ ਤਰੀਕੇ ਨਾਲ ਕੰਮ ਕੀਤਾ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਰਿਕਲੈਕਟ ਹੁੰਦੀਆਂ ਮੈਮਰੀਜ਼ ਦੇ ਵਿੱਚ, ਬੜਾ ਅੱਛਾ ਲੱਗਦਾ ਹੈ।
ਤੇ ਕੋਈ ਖਾਸ ਪਲ ਜਦੋਂ ਤੁਸੀਂ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਸੀ, ਕੁਝ ਯਾਦਾਂ, ਕਿਉਂਕਿ ਜ਼ਾਹਰ ਹੈ ਕਿ ਯਾਦਾਂ ਬਹੁਤ ਜੁੜੀਆਂ ਹੁੰਦੀਆਂ ਨੇ ਜਦੋਂ ਅਸੀਂ ਕੰਮ ਕਰਦੇ ਹਾਂ ਟੀਮ ਮੈਂਬਰਸ ਦੇ ਨਾਲ, ਤੇ ਕੁਝ ਖਾਸ ਪਲ ਤੁਸੀਂ ਸਾਂਝੇ ਕਰਨਾ ਚਾਹੋ ਸਰ?
ਸਭ ਤੋਂ ਵੱਡਾ ਸੀਗਾ ਚੈਲੰਜ ਇਸ ਫਿਲਮ ਦੇ ਵਿੱਚ, ਕਿਉਂਕਿ ਫਿਲਮ ਦਾ ਸਬਜੈਕਟ ਉਹ ਪੀਰੀਅਡ ਫਿਲਮ ਸੀਗੀ, ਅੱਜ ਤੋਂ 100 ਸਾਲ ਪਹਿਲਾਂ ਦੀ ਕਹਾਣੀ ਜਿਹੜੀ ਹੈਗੀ ਹੈ। ਤੁਸੀਂ ਇੱਕ ਆਪਣੇ ਜਿਹੜੀ ਇੱਕ ਕੰਸਟ੍ਰੇਨ, ਤੁਹਾਨੂੰ ਇੱਕ ਰਿਸੋਰਸਸ ਹੁੰਦੇ ਨੇ, ਬਜਟ ਹੁੰਦੇ ਨੇ, ਉਹਦੇ ਵਿੱਚ ਇਦਾਂ ਦਾ ਕੰਮ ਜਿਹੜਾ ਹੈਗਾ ਪੀਰੀਅਡ ਫਿਲਮ ਨੂੰ ਤੇ ਚੈਲੰਜ ਨੂੰ ਲੈਣਾ ਔਰ ਉਹਨੂੰ ਸਕਸੈਸਫੁਲੀ ਨਿਭਾਉਣਾ ਤੇ ਉਹਨੂੰ ਥੀਏਟਰ ਤੱਕ ਪਹੁੰਚਾਉਣਾ ਔਰ ਇਸ ਤਰੀਕੇ ਦੇ ਸਨਮਾਨ ਉਸ ਕੀਤੇ ਹੋਏ ਕੰਮ ਨੂੰ ਮਿਲਣਾ, ਇਹ ਸਭ ਆਪਣੇ ਆਪ ਦੇ ਵਿੱਚ ਬਹੁਤ ਹੀ ਖੂਬਸੂਰਤ ਇੱਕ ਐਕਸਪੀਰੀਅੰਸ ਹੈਗਾ ਔਰ It's really beautiful.
ਬਿਲਕੁਲ, ਇਸ ਸਫਲਤਾ ਦਾ ਸਿਹਰਾ ਕਿਹਨੂੰ ਦਿੰਦੇ ਹੋ ਸਰ? ਫਿਲਮ ਸਫਲ ਹੋਈ ਹੈ, ਕਾਮਯਾਬ ਹੋਈ ਹੈ, ਨੈਸ਼ਨਲ ਅਵਾਰਡ ਮਿਲ ਗਿਆ ਹੈ, ਸਿਹਰਾ ਕਿਸ ਨੂੰ ਦਿੰਦੇ ਹੋ?
ਸਾਰਿਆਂ ਦੇ ਸਿਰ ਤੇ ਹੁੰਦਾ ਹੈ, ਜਿਹੜੇ ਜਿਹੜੇ ਵੀ ਇੱਦਾਂ ਦੇ ਪ੍ਰੋਜੈਕਟਸ ਦੇ ਨਾਲ ਜੁੜੇ ਹੁੰਦੇ ਨੇ, ਜਦੋਂ ਕੰਮ ਕਰ ਰਹੇ ਹੁੰਦੇ ਉਹ ਛੋਟੇ ਤੋਂ ਛੋਟਾ ਇੱਕ ਸਪੌਟ ਬਾਏ ਤੋਂ ਲੈ ਕੇ ਔਰ ਉੱਪਰ ਪ੍ਰੋਡਿਊਸਰ ਮਿਸਟਰ ਰਵਿੰਦਰ ਨਾਰਾਇਣ, ਚੈਨਲ ਦੀ ਸਪੋਰਟ, ਇਹਨਾਂ ਸਭਨਾਂ ਦੇ ਐਫਰਟਸ ਨਾਲ ਹੀ ਇੱਦਾਂ ਦੇ ਕੰਮ ਜਿਹੜੇ ਹੁੰਦੇ ਉਹ ਸਿਰੇ ਚੜ੍ਹਦੇ ਹੈਗੇ ਐਂਡ ਸਕਸੈਸਫੁਲ ਹੁੰਦੇ ਆ।
ਬਿਲਕੁਲ ਸਰ, ਤੁਸੀਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਤਾਂ ਇਸ ਫਿਲਮ ਦਾ ਇੱਕ ਖਾਸ ਸਟਰੋਂਗ ਪੁਆਇੰਟ ਤੁਹਾਨੂੰ ਕੀ ਲੱਗਦਾ ਕਿ ਇਸ ਫਿਲਮ ਨੇ ਲੋਕਾਂ ਨੂੰ ਖਿੱਚਿਆ, ਆਪਣੇ ਨਾਲ ਜੋੜਿਆ ਤੇ ਇਸ ਨੂੰ ਨੈਸ਼ਨਲ ਅਵਾਰਡ ਦਵਾਇਆ ਮੂਵੀ ਨੂੰ?
ਫਿਲਮ ਦਾ ਸਬਜੈਕਟ ਔਰ ਫਿਲਮ ਦਾ ਜਿਹੜਾ ਇੱਕ ਚੈਲੰਜਿੰਗ ਪਲਾਟ, ਸਭ ਤੋਂ ਪਹਿਲਾਂ ਤਾਂ ਜਿਹੜੀ ਕਹਾਣੀ ਸੀਗੀ ਉਹ ਗਿਆਨੀ ਗੁਰਮੁਖ ਸਿੰਘ ਮੁਸਾਫਿਰ ਪੰਜਾਬ ਦੇ ਪਹਿਲੇ ਸੀਐਮ ਹੋਏ ਨੇ, ਹੈਂ, ਔਰ ਪੋਲੀਟੀਸ਼ੀਅਨ ਸੀਗੇ, ਉਸ ਤੋਂ ਬਾਅਦ ਉਹ ਰਾਈਟਰ ਸੀਗੇ, ਔਰ ਉਸ ਜ਼ਮਾਨੇ 'ਚ ਲਿਖੀ ਹੋਈ ਕਹਾਣੀ ਨੂੰ ਅਡਾਪਟ ਕਰਕੇ ਉਹਨੂੰ ਪਰਦੇ ਦੇ ਹਿਸਾਬ ਨਾਲ ਉਹਨੂੰ ਮੋਡੀਫਾਈ ਕਰਨਾ, ਉਹਨੂੰ ਤਿਆਰ ਕਰਨਾ, ਉਹ ਇੱਕ ਆਪਣੇ ਆਪ ਦੇ ਵਿੱਚ ਬੜਾ ਚੈਲੰਜਿੰਗ ਸੀਗਾ। ਔਰ ਉਹਦੇ ਵਿੱਚ ਜਿਹੜੀ ਸਾਡੀ ਟੀਮ ਜਿਹੜੀ ਹੈਗੀ ਹੈ ਪਾਰਟਿਕੂਲਰਲੀ ਪੂਰੀ, ਪਾਰਟਿਕੂਲਰਲੀ ਜਿਹੜੀ ਚੈਨਲ ਦੀ ਟੀਮ ਹੈਗੀ ਹੈ, ਜਿਹੜੇ ਮੇਰੇ ਸਾਥੀ ਨੇ, ਉਹਨਾਂ ਨੇ ਜਿਸ ਤਰੀਕੇ ਨਾਲ ਸਾਰੇ ਇੱਕਦਮ ਮੁੱਠੀ ਨਾਲ ਮੁੱਠੀ ਜੋੜ ਕੇ ਇਕੱਠੇ ਹੋ ਕੇ ਅਸੀਂ ਜਿਹੜਾ ਇੱਕ ਐਫਰਟ, ਕਿਉਂਕਿ ਹਰ ਜਗ੍ਹਾ ਤੇ ਤੁਹਾਨੂੰ ਪੈਸੇ ਨਾਲ ਤੁਸੀਂ ਨਹੀਂ ਕਰ ਸਕਦੇ ਚੀਜ਼ਾਂ ਨੂੰ, ਹੈ ਨਾ, ਜੇ ਖਾਸ ਕਰ ਜਦੋਂ ਇੱਦਾਂ ਦੇ ਕੰਮ ਕਰਨੇ ਹੁੰਦੇ ਆ, ਉਹਦੇ ਲਈ ਇੱਕ ਜਜ਼ਬਾ, ਇੱਕ ਪੈਸ਼ਨ ਚਾਹੀਦਾ ਹੁੰਦਾ।
ਜੀ ਜੀ ਹੂੰ
ਔਰ ਜਦ ਤੱਕ ਉਹ ਪੈਸ਼ਨ ਨਹੀਂ ਹੁੰਦਾ ਤੁਸੀਂ ਇੱਦਾਂ ਦੇ ਕੰਮ ਨਹੀਂ ਕਰ ਸਕਦੇ, ਜਿਹੜੇ ਕਿ ਦੇਖਣ ਨੂੰ ਜਦ ਤੁਸੀਂ ਫਿਲਮ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਯਾਰ ਇਹ ਫਿਲਮ ਵਾਕਈ ਕੀ ਇੰਨੇ ਘੱਟ ਰਿਸੋਰਸਿਸ 'ਚ ਔਰ ਇੱਕ ਲਿਮਟਿਡ ਬਜਟ ਦੇ ਵਿੱਚ ਬਣੀ ਹੋਈ ਹੈ। ਲੇਕਿਨ ਇਹ ਚੀਜ਼ਾਂ ਵਾਕਈ ਆਪਣੇ ਆਪ ਦੇ ਵਿੱਚ ਇਨਵੈਲਿਊਬਲ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਸੇ ਵੀ ਰਿਸੋਰਸ ਦੇ ਨਾਲ ਜਾਂ ਕਿਸੇ ਵੀ ਪੈਸੇ ਦੇ ਨਾਲ ਤੋਲਿਆ ਨਹੀਂ ਜਾ ਸਕਦਾ। So this is that kind of work we can say. That's why ਇਹਨੂੰ ਉੱਦਾਂ ਦਾ ਹੁੰਗਾਰਾ ਵੀ ਮਿਲਿਆ ਔਰ ਆਪਣਾ ਨੈਸ਼ਨਲ ਅਵਾਰਡ ਜਿਹੜਾ ਹੈਗਾ ਇਹਨਾਂ ਦਾ, ਜਿਹਦਾ I think biggest award ਜੋ ਮਿਲਣਾ ਜਿਹੜਾ ਹੈਗਾ ਇਸ ਮੌਕੇ ਤੇ ਇਸ ਫਿਲਮ ਨੂੰ, ਉਹ ਐਕਸੈਪਟੈਂਸ ਜਿਹੜੀ ਹੈਗੀ ਹੈ ਉਹ ਆਪਣੇ ਆਪ ਦੇ ਵਿੱਚ ਖੂਬਸੂਰਤ ਹੈ ਔਰ ਸਾਰਿਆਂ ਲਈ ਬੜੇ ਬੜੇ ਹੀ ਖੁਸ਼ੀ ਦੇ ਪਲ ਨੇ ਸਾਰਿਆਂ ਲਈ।
ਹੂੰ ਜੀ ਬਿਲਕੁਲ ਬਿਲਕੁਲ ਮੁਕੇਸ਼ ਜੀ, ਜਦੋਂ ਕੋਈ ਫਿਲਮ ਡਾਇਰੈਕਟ ਹੁੰਦੀ ਹੈ ਤਾਂ ਜੋ ਡਾਇਰੈਕਟਰ ਹੈ ਉਸਦੇ ਇੱਕ ਇੱਕ ਪਾਤਰ ਦੀ ਜਗ੍ਹਾ ਪਹਿਲਾਂ ਖੁਦ ਨੂੰ ਰੱਖ ਕੇ ਵੇਖਦਾ ਹੈ। ਤਾਂ ਇਸ ਪੂਰੀ ਫਿਲਮ ਨੂੰ ਡਾਇਰੈਕਟ ਕਰਦੇ ਹੋਏ ਤੁਹਾਨੂੰ ਕਿਹੜਾ ਸੀਨ ਲੱਗਾ ਕਿ ਇਹ ਦਿਲ ਨੂੰ ਛੂ ਗਿਆ ਜਾਂ ਜਿਹੜਾ ਕਰੈਕਟਰ ਤੁਹਾਨੂੰ ਬਹੁਤ ਭਾਇਆ ਇਸ ਮੂਵੀ ਦੇ ਵਿੱਚ?
ਇਸ ਫਿਲਮ ਦਾ ਕਲਾਈਮੈਕਸ ਅਸੀਂ ਕਹਿ ਸਕਦੇ ਹੈਗੇ ਹਾਂ ਕਿ ਜਿਸ ਤਰੀਕੇ ਨਾਲ ਜੋ ਇੱਕ ਜਦੋਜਹਿਦ ਸਾਰੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਲੜਕੀ ਜਿਹਦੇ ਨਾਂ ਦੇ ਉੱਤੇ ਫਿਲਮ ਹੈਗੀ ਹੈ ਬਾਗੀ ਦੀ ਧੀ, ਉਹ ਜਿਸ ਤਰੀਕੇ ਨਾਲ ਸਾਰੇ ਉਹ ਚੈਲੰਜਸ ਨੂੰ ਔਰ ਆਪਣੇ ਜੋ ਕੁਛ ਉਹਦੇ ਫਾਦਰ ਨੇ ਸਫ਼ਰ ਕੀਤਾ, ਜੋ ਉਹਦੀ ਮਾਂ ਨੇ ਸਫ਼ਰ ਕੀਤਾ, ਉਹ ਸਾਰੀਆਂ ਚੀਜ਼ਾਂ ਨੂੰ ਝੱਲਦੇ ਹੋਏ ਉਹ ਲੜਕੀ ਜਿਹੜੀ ਹੈਗੀ ਹੈ ਕਿਸ ਤਰੀਕੇ ਨਾਲ ਐਂਡ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਚੁੱਕਦੀ ਹੈਗੀ ਆ ਔਰ ਵਨ ਆਫ the officer ਜਿਹੜਾ ਉਹਨੂੰ ਉਹਦੇ ਫਾਦਰ ਨੂੰ ਫੜਨ ਲਈ ਆਇਆ ਹੋਇਆ ਔਰ ਫੜ ਕੇ ਲੈ ਜਾਂਦਾ ਹੈਗਾ, ਉਸ ਤੋਂ ਪਹਿਲੇ ਉਸ ਨੂੰ ਮਾਰਨਾ, ਜਿਸ ਤਰੀਕੇ ਨਾਲ ਉਹਦਾ ਉਹਨੂੰ ਕਿਲ ਕਰਦੀ ਹੈਗੀ ਹੈ, that is somewhere one of the best moment. ਔਰ ਐਂਡ ਦੇ ਵਿੱਚ ਜਿਸ ਤਰੀਕੇ ਨਾਲ ਜਿਹਦੇ ਕਰਕੇ ਸਾਰਾ ਕੁਝ ਹੋਇਆ, ਉਹਨਾਂ ਦੀ ਫੈਮਿਲੀ ਦਾ ਹੀ ਬੰਦਾ ਸੀਗਾ, ਤਾਂ ਉਸ ਨੂੰ ਜਿਸ ਤਰੀਕੇ ਨਾਲ ਫਿਰ then father ਨੇ ਆਪਣੀ ਬੇਟੀ ਦਾ ਰਿਵੈਂਜ ਲਿਆ, ਉਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਹੀ ਤੁਹਾਨੂੰ ਅੰਦਰੋਂ ਹਿਲਾਉਂਦੀਆਂ ਨੇ ਔਰ ਤੁਹਾਨੂੰ ਜਦ ਯਾਦ ਆਉਂਦਾ ਕਿ ਇਹ ਚੀਜ਼ਾਂ ਅਸੀਂ ਕਿਸ ਤਰੀਕੇ ਨਾਲ ਸ਼ੂਟ ਕੀਤੀਆਂ ਹੈਗੀਆਂ। ਵਾਰ-ਵਾਰ ਮੈਂ ਕਹਿ ਰਿਹਾ ਕਿ ਕੰਸਟ੍ਰੇਂਟਸ ਦੇ ਵਿੱਚ ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਤੁਹਾਨੂੰ ਇੱਕ ਅੱਛੀ ਫੀਲਿੰਗ ਅੰਦਰੋਂ ਮਹਿਸੂਸ ਹੁੰਦੀ ਹੈ।
ਜੀ। ਤੇ ਸਰ, ਕੋਈ ਚੈਲੰਜ ਇਸ ਮੂਵੀ ਨੂੰ ਸ਼ੂਟ ਕਰਦੇ ਹੋਏ ਕੋਈ ਚੈਲੰਜ ਸਾਹਮਣੇ ਆਏ, ਚੁਣੌਤੀਆਂ ਸਾਹਮਣੇ ਆਈਆਂ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨੀਆਂ ਚਾਹੋ?
ਚੈਲੰਜਸ ਤਾਂ ਮੈਂ ਤੁਹਾਨੂੰ ਦੱਸ ਰਿਹਾ, ਚੈਲੰਜ ਤਾਂ ਸਭ ਤੋਂ ਵੱਡਾ ਚੈਲੰਜ ਇਹੀ ਹੈਗਾ ਕਿ ਤੁਸੀਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਹੀ ਇੱਕ ਐਸਾ ਸਬਜੈਕਟ ਜਿਹਨੂੰ ਚੱਕਣਾ, ਮਤਲਬ ਪੀਰੀਅਡ ਤੁਸੀਂ ਕ੍ਰੀਏਟ ਕਰਨਾ ਹੈਗਾ, ਉਸ ਟਾਈਮ ਦੀਆਂ ਬਿਲਡਿੰਗਾਂ, ਉਸ ਟਾਈਮ ਦੇ ਕਿਰਦਾਰਾਂ ਨੂੰ, ਉੱਦਾਂ ਦੇ ਗੈਟਅਪ, ਉਹ ਸਭ ਕੁਝ। ਹੁਣ ਅੱਜ ਤੱਕ ਆਪਾਂ 100 ਸਾਲ ਪਹਿਲਾਂ ਦੀ ਗੱਲ ਕਰੀਏ, ਜੇ ਅਸੀਂ ਇਸ ਫਿਲਮ ਦਾ ਪੀਰੀਅਡ ਹੈਗਾ 1920 ਦੇ ਨੇੜੇ ਤੇੜੇ ਦਾ, ਤਾਂ 1920 ਔਰ ਅੱਜ 2024 ਚੱਲ ਰਿਹਾ ਹੈਗਾ, 100 ਸਾਲ ਤੋਂ ਉੱਪਰ ਹੋ ਗਏ ਨੇ।
ਜੀ।
ਤਾਂ 100 ਸਾਲ ਦੇ ਪਿੱਛੇ ਜਦ ਤੁਸੀਂ ਜਾਓਗੇ ਤਾਂ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਉਸ ਮਾਹੌਲ ਨੂੰ ਕ੍ਰੀਏਟ ਕਰਨਾ with limited resources, with limited budget, ਜਿੱਦਾਂ ਦੇ ਮਤਲਬ ਪੰਜਾਬੀ ਫਿਲਮਾਂ ਦੇ ਸਾਡੇ ਬਜਟ ਹੁੰਦਾ ਹੈ, ਅਸੀਂ ਕੰਮ ਕਰਦੇ ਹੈਗੇ ਆ, ਉਹ ਆਸਾਨ ਨਹੀਂ ਹੈਗਾ, ਹੈ ਨਾ।
ਜੀ
ਔਰ ਇਦਾਂ ਦੇ ਜਿਹੜੇ ਇੱਕ ਕ੍ਰੀਏਟਿਵ ਕੰਮ ਹੁੰਦੇ ਨੇ, ਇਹ ਪੈਸੇ ਨਾਲ ਜਾਂ ਸਹੂਲਤਾਂ ਨਾਲ ਬਣਾਏ ਵੀ ਨਹੀਂ ਜਾ ਸਕਦੇ।
ਜੀ ਜੀ
ਇਹ ਬਣਦੇ ਪੈਸ਼ਨ ਦੇ ਨਾਲ, ਇਹ ਬਣਦੇ ਤੁਹਾਡੇ ਆਪਣੇ ਇੱਕ ਜਜ਼ਬੇ ਦੇ ਨਾਲ ਕਿ ਇੱਕ ਤੁਸੀਂ ਇਹ ਕੰਮ ਕਰਨਾ ਹੈ, ਚੈਲੰਜ ਲੈਂਦੇ ਜਦ ਤੁਸੀਂ।
ਜੀ ਜੀ
ਸੋ ਇਹ ਇਸ ਕੰਮ ਦੇ ਪਿੱਛੇ ਆਪਾਂ ਇਹ ਜਿਹੜੀ ਹਾਰਡਸ਼ਿਪ ਹੈਗੀ ਹੈ, ਡੈਫੀਨਿਟਲੀ ਇਹਨੇ ਜਦੋਂ ਹੁਣ ਇਹ ਅਵਾਰਡ ਮਿਲਿਆ ਤਾਂ ਇਹਨੇ ਪੇ ਆਫ ਕੀਤਾ ਹੈਗਾ ਸਾਨੂੰ ਸਾਰਿਆਂ ਨੂੰ। ਅਸੀਂ we all are very happy and somewhere feeling proud of.
ਠੀਕ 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 ਹੈ ਸਰ, ਸ਼ੁਕਰੀਆ ਤੇ ਇੱਕ ਵਾਰ ਫਿਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਇਸ ਫਿਲਮ ਦੇ ਨਿਰਦੇਸ਼ਕ ਮੁਕੇਸ਼ ਗੌਤਮ ਜੀ ਸਾਡੇ ਨਾਲ ਜੁੜੇ ਸੀ। ਇਸ ਫਿਲਮ ਬਾਬਤ ਅਸੀਂ ਉਹਨਾਂ ਦੇ ਤਜਰਬੇ ਸੁਣੇ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਤੇ ਇਸ ਕਹਾਣੀ ਬਾਰੇ ਉਹਨਾਂ ਤੋਂ ਜਾਣਿਆ ਕਿ ਆਖਰ ਕਿਵੇਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ, ਕਿ ਕੁਝ ਚੈਲੰਜਸ ਆਏ, ਕਿਹੜਾ ਸੀਨ ਉਹਨਾਂ ਦੇ ਦਿਲ ਦੇ ਬੇਹੱਦ ਕਰੀਬ ਰਿਹਾ। ਸੋ ਲੋਕਾਂ ਦੇ ਵੱਲੋਂ ਇਸ ਪੂਰੀ ਫਿਲਮ ਨੂੰ ਬਹੁਤ ਪਿਆਰ ਦਿੱਤਾ ਗਿਆ ਹੈ ਤੇ ਫਿਲਮ ਬਾਗੀ ਦੀ ਧੀ, ਜਿਸ ਨੂੰ ਨੈਸ਼ਨਲ ਅਵਾਰਡ ਮਿਲਿਆ ਹੈ, 70ਵੇਂ ਨੈਸ਼ਨਲ ਫਿਲਮ ਅਵਾਰਡਸ ਦੇ ਵਿੱਚ PTC Punjabi ਦਾ ਜਲਵਾ ਵੇਖਣ ਨੂੰ ਮਿਲਿਆ। ਸੋ PTC Punjabi ਦੀ ਫਿਲਮ, ਜੋ ਕਿ G-NEXT Media Private Limited ਦੀ ਫਿਲਮ ਹੈ, ਬਾਗੀ ਦੀ ਧੀ ਨੂੰ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। 2022 ਦੀ ਬੈਸਟ ਪੰਜਾਬੀ ਫਿਲਮ ਐਲਾਨੀ ਗਈ ਹੈ ਫਿਲਮ ਬਾਗੀ ਦੀ ਧੀ। ਮੁਕੇਸ਼ ਗੌਤਮ ਵੱਲੋਂ ਇਸ ਫਿਲਮ ਦਾ ਨਿਰਦੇਸ਼ਨ ਕੀਤਾ ਗਿਆ ਹੈ, ਇਸ ਫਿਲਮ ਨੂੰ ਨਿਰਦੇਸ਼ਿਤ ਕੀਤਾ ਗਿਆ ਹੈ। So best Punjabi film national award ਇਸ ਫਿਲਮ ਨੂੰ ਮਿਲਿਆ ਹੈ। ਇੱਕ ਚੰਗਾ ਕਨਸੈਪਟ, ਇਸ ਦਾ ਜੋ ਸਬਜੈਕਟ ਹੈ ਉਹ ਵੱਖਰਾ ਹੈ ਇਸ ਫਿਲਮ ਦਾ।
ਸੋ ਗੱਲਬਾਤ ਅਸੀਂ ਖਾਸ ਤੌਰ ਤੇ ਕੀਤੀ ਸੀ ਇਸ ਫਿਲਮ ਦੇ ਨਿਰਦੇਸ਼ਕ ਮੁਕੇਸ਼ ਗੌਤਮ ਜੀ ਦੇ ਨਾਲ ਤੇ ਉਹਨਾਂ ਦੱਸਿਆ ਕਿ ਕਿਵੇਂ ਇੱਕ ਲਿਮਟਿਡ ਸਰੋਤਾਂ ਦੇ ਵਿੱਚ ਇੱਕ ਏਡੀ ਵੱਡੀ, ਜਿਸ ਦਾ ਸਬਜੈਕਟ ਬਹੁਤ ਵਾਸਟ ਹੈ, ਉਸ ਫਿਲਮ ਨੂੰ ਬਣਾਉਣਾ ਇੱਕ ਚੈਲੰਜ ਵੀ ਹੁੰਦਾ ਹੈ ਤੇ ਅਜਿਹੀ ਫਿਲਮ ਨੂੰ ਬਣਾਉਣ ਲਈ ਜਨੂਨ ਵੀ ਚਾਹੀਦਾ ਹੈ। ਤੇ ਫਿਲਮ ਦੇ ਨਿਰਮਾਤਾ ਤੇ ਨਿਰਦੇਸ਼ਕ ਰਵਿੰਦਰ ਨਾਰਾਇਣ ਜੀ ਸਾਡੇ ਨਾਲ ਜੁੜੇ ਨੇ। ਸੋ ਪ੍ਰੋਡਿਊਸਰ ਰਵਿੰਦਰ ਨਾਰਾਇਣ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਰਵਿੰਦਰ ਸਰ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਤਾਂ ਇਸ ਫਿਲਮ ਦੇ ਲਈ ਨੈਸ਼ਨਲ ਅਵਾਰਡ ਮਿਲਣ ਦੇ ਲਈ।
ਸ਼ੁਕਰੀਆ। ਇਹ ਸਾਰੇ PTC ਸਮੂਹ ਨੂੰ ਵਧਾਈ ਜਾਂਦੀ ਹੈ। ਇਹ PTC network ਨੇ ਇਨ ਹਾਊਸ ਰਿਸੋਰਸਸ ਦੇ ਨਾਲ, ਸਾਡੇ ਕ੍ਰੀਏਟਿਵ ਡਾਇਰੈਕਟਰ ਮੁਕੇਸ਼ ਗੌਤਮ ਜੀ ਹੈ, ਉਹਨਾਂ ਦੇ ਨਾਲ ਇਹ ਫਿਲਮ ਬਣਾਈ, ਉਹਨਾਂ ਨੇ ਡਾਇਰੈਕਟ ਕੀਤੀ ਤੇ ਉਹਨਾਂ ਨੇ ਪੂਰੀ ਜੱਦੋ ਜਹਿਦ ਲਾਈ ਇਹਦੇ ਵਿੱਚ ਕਿ ਇਹ ਫਿਲਮ ਉਸ ਇਮਾਨਦਾਰੀ ਨਾਲ ਇਤਿਹਾਸ ਦੇ ਉਸ ਪੰਨੇ ਨੂੰ ਪਰਦੇ ਤੇ ਲਿਆਏ ਜਿਹੜੇ ਪੰਨੇ ਲੁਕੇ ਰਹਿ ਗਏ, ਜਿਹੜੇ ਪੰਨਿਆਂ ਦੀ ਚਰਚਾ ਨਹੀਂ ਹੋ ਸਕੀ, ਜਿਨ੍ਹਾਂ ਆਜ਼ਾਦੀ ਘੁਲਾਟੀਆਂ ਦੀ ਕਦੇ ਕਿਸੇ ਕਿਤਾਬ ਵਿੱਚ, ਕਿਸੇ ਹਿਸਟਰੀ ਦੀ ਬੁੱਕ ਵਿੱਚ ਚਰਚਾ ਨਹੀਂ ਹੋਈ। ਇਹ ਉੱਦਾਂ ਦਾ ਇੱਕ ਸਫਾ ਸੀ ਗਦਰ ਮੂਵਮੈਂਟ ਦਾ, ਜੋ ਮੁਕੇਸ਼ ਜੀ ਨੇ ਪੂਰਾ ਜੀਵੰਤ ਕੀਤਾ।
ਜੀ
ਇਹਨੂੰ ਦੇਖਣ ਵਾਲੇ ਲੋਕ ਜਦੋਂ ਸਿਨੇਮਾ ਹਾਲ ਤੋਂ ਨਿਕਲਦੇ ਸੀ, ਉਹਨਾਂ ਦੀ ਅੱਖਾਂ ਭਰ ਆਉਂਦੀ ਸੀ। ਇਹ ਜਜ਼ਬਾ ਜਿਹੜਾ ਇਹਦੇ ਵਿੱਚ ਦਿਖਾਇਆ ਗਿਆ, ਜਿਹੜਾ ਜਜ਼ਬੇ ਨਾਲ ਇਹ ਫਿਲਮ ਬਣਾਈ ਗਈ, ਮੈਂ ਕਹਿੰਦਾ ਵੀ ਸਾਰੇ ਲੋਕ PTC ਸਮੂਹ ਦੇ ਜੋ ਇਹਦੇ ਵਿੱਚ ਸ਼ਾਮਿਲ ਸੀ ਇਹਨੂੰ ਬਣਾਉਣ ਵਿੱਚ, ਤੇ ਉਹ ਲੋਕ ਜਿਨ੍ਹਾਂ ਨੇ ਦੇਖਿਆ, ਇਹਨਾਂ ਨੂੰ ਸਰਾਹਾ, ਇਹ ਉਹਨਾਂ ਸਭ ਨੂੰ ਇਹ ਵਧਾਈ ਹੈ। ਨਾਲੇ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਰੀ ਜਿੰਨੀ ਫਿਲਮਾਂ ਬਣੀਆਂ 2022 'ਚ, ਉਹਨਾਂ ਚੋਂ ਇਸ ਫਿਲਮ ਨੂੰ ਚੂਜ਼ ਕੀਤਾ ਸਾਲ ਦੀ ਸਭ ਤੋਂ ਵਧੀਆ ਫਿਲਮ ਦਾ ਅਵਾਰਡ ਦੇਣ ਲਈ।
ਜੀ, ਮੈਂ ਬਿਲਕੁਲ ਮੈਂ ਸਰ, ਜਦੋਂ ਐਡੇ ਵੱਡੇ ਇੱਕ ਸਬਜੈਕਟ ਨੂੰ ਪਰਦੇ ਤੇ ਉਤਾਰਿਆ ਜਾਂਦਾ ਹੈ ਤਾਂ ਜ਼ਾਹਰ ਹੈ ਕਿ ਜਜ਼ਬਾ, ਜਨੂਨ ਚਾਹੀਦਾ ਤੇ ਬਹੁਤ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੈ।
ਸਭ ਦਾ ਸ਼ੁਕਰੀਆ।
ਤੇ ਜਦੋਂ ਇਹ ਜੋ ਫਿਲਮ ਸੀ ਵੱਡੇ ਪਰਦੇ ਤੇ ਉਤਰ ਰਹੀ ਸੀ ਤਾਂ ਕਿਸ ਤਰ੍ਹਾਂ ਦੀ ਫੀਲਿੰਗ ਸੀ, ਕਿਸ ਤਰ੍ਹਾਂ ਦੀ ਭਾਵਨਾ ਸੀ ਇਸ ਫਿਲਮ ਨੂੰ ਲੈ ਕੇ ਤੁਹਾਡੇ ਅੰਦਰ?
ਬੜੇ ਇਮੋਸ਼ਨਲ ਸਬਜੈਕਟ ਸੀ ਸਾਡੇ ਲਈ, ਕਿਉਂਕਿ ਆਜ਼ਾਦੀ ਤੋਂ ਜੁੜੀ ਕਹਾਣੀਆਂ ਜਿਹੜੀ ਪੰਜਾਬ ਦੀ ਹੈਗੀਆਂ, ਉਹ ਇੰਨੀ ਜ਼ਿਆਦਾ ਹੈ ਤੇ ਇੰਨੀ ਘੱਟ ਦੱਸੀ ਗਈ ਹੈ। ਇਹਨੂੰ ਬਣਾਉਣ ਵੇਲੇ ਸਾਨੂੰ ਇਹ ਇੱਕ ਤਾਂ ਇਸ ਦੇ ਵਿੱਚ ਅਦਾਕਾਰੀ, ਇਹਦੀ ਜੋ ਲੀਡ ਐਕਟਰੈਸ ਹੈ ਬੱਚੀ, ਉਹਦੀ ਕਲਾਕਾਰੀ, ਸਾਰੇ ਦੇਖ ਕੇ ਨਾ it was a very very emotional and passionate feeling for us. ਸਾਰਿਆਂ ਨੇ ਇਹਦੇ ਵਿੱਚ ਦਿਲ ਜਾਨ, ਨਾਲੇ ਮੁਕੇਸ਼ ਗੌਤਮ ਜੀ ਦਾ ਇਹਦੇ ਵਿੱਚ ਪੂਰੇ ਉਹਨਾਂ ਦੀ, ਮੈਂ ਕਹਿੰਦਾ ਜਿੰਨਾ ਐਕਸਪੀਰੀਅੰਸ ਸੀ ਉਹਨਾਂ ਨੂੰ, ਸਾਰਾ ਉਹਨਾਂ ਨੇ ਇਹਦੇ ਵਿੱਚ ਨਿਚੋੜ ਕੇ ਲਗਾਤਾ ਸੀ।
ਬਿਲਕੁਲ ਸਰ, ਇੱਕ ਸਵਾਲ ਹੋਰ ਕਿ ਜਦੋਂ ਅੱਜ ਦੀ ਪੰਜਾਬੀ ਇੰਡਸਟਰੀ ਨੂੰ ਅਸੀਂ ਦੇਖਦੇ ਹਾਂ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਸਟੋਰੀ ਪੱਖੋਂ ਕੰਮ ਕਰਨਾ ਚਾਹੀਦਾ ਹੈ, ਡਾਇਰੈਕਸ਼ਨ ਪੱਖੋਂ ਕੰਮ ਕਰਨਾ ਚਾਹੀਦਾ ਹੈ, ਕੀ ਕੁਝ ਅੱਜ ਨਵਾਂ ਅੱਜ ਦੀ ਪੰਜਾਬੀ ਇੰਡਸਟਰੀ ਦੇ ਵਿੱਚ ਹੋਣਾ ਚਾਹੀਦਾ ਹੈ ਜੋ ਪੰਜਾਬ ਨੂੰ ਰਿਪਰੈਜ਼ੈਂਟ ਵੀ ਕਰੇ ਤੇ ਸਾਡੀ ਇੰਡਸਟਰੀ ਨੂੰ ਇੱਕ ਨਵੇਂ ਮੁਕਾਮ ਤੇ ਲੈ ਕੇ ਵੀ ਜਾਵੇ?
ਦੇਖੋ, ਜਿਹੜੀ ਕਹਾਣੀਆਂ ਸਾਡੀ ਮਿੱਟੀ ਨਾਲ ਜੁੜੀ ਨੇ, ਸਾਡੇ ਰੂਹ ਦੇ ਵਿੱਚ ਵਸਦੀਆਂ ਨੇ, ਜੇ ਉਹ ਬਣਾਈ ਜਾਣਗੀਆਂ ਤੇ ਉਹ ਜ਼ਰੂਰ ਕਾਮਯਾਬ ਹੋਣਗੀਆਂ।
ਜੀ
ਸਾਡੀ ਇੰਡਸਟਰੀ ਦੀ ਤਰਾਸਦੀ ਇਹ ਹੈ ਕਿ ਆਪਾਂ ਸਿਰਫ ਦੋ ਚਾਰ ਜੁਮਲੇ, ਜੋਕ ਇਕੱਠੇ ਕਰਕੇ ਫਿਲਮ ਦੀ ਸਟੋਰੀ ਲਾਈਨ ਬਣਾ ਕੇ ਉਹਦੇ ਕੁਝ ਵੀ ਪਾ ਪੂ ਕੇ ਉਹਨੂੰ ਚਲਾ ਦਿੰਦੇ ਆ, ਤੇ ਇੱਕ ਪੂਰਾ ਦਾ ਪੂਰਾ ਮਾਫੀਆ ਬਣਿਆ ਹੋਇਆ ਜਿਹੜਾ ਉਹਨੂੰ ਰਿਲੀਜ਼ ਕਰਾਉਂਦਾ ਹੈ, ਜਿਹੜਾ ਉਹਨੂੰ ਹਿੱਟ ਕਰਾਉਂਦਾ ਹੈ। ਉਹਨਾਂ 'ਚ ਸਬਸਟੈਂਸ ਕਿੰਨਾ ਕੁ ਹੈ, ਇਹ ਕਹਿ ਨਹੀਂ ਸਕਦੇ ਆਪਾਂ।
ਜੀ
ਵਿਚਾਰੇ ਜਿਹੜੇ ਫਾਈਨੈਂਸਰ ਬਾਹਰ ਬੈਠੇ ਆ, ਉਹ ਸੋਚਦੇ ਬੜੀ ਚੰਗੀਆਂ ਫਿਲਮਾਂ ਬਣਨਗੀਆਂ, ਉਹਨਾਂ ਦੇ ਪੈਸੇ ਡੁੱਬ ਜਾਂਦੇ ਆ, ਫਿਰ ਉਹ ਵਿਚਾਰੇ ਪਰੇਸ਼ਾਨ ਹੁੰਦੇ ਆ। ਇੱਕ ਰੈਵੋਲਿਊਸ਼ਨ ਦੀ ਲੋੜ ਹੈ ਜਿਹਦੇ ਵਿੱਚ ਜੋ ਸਾਡਾ ਮੁਕਾਮ ਸੀ ਚੰਨ ਪਰਦੇਸੀ ਵੇਲੇ, ਨਾਨਕ ਨਾਮ ਜਹਾਜ਼ ਵੇਲੇ, ਉਹ ਮੁਕਾਮ ਪੰਜਾਬੀ ਇੰਡਸਟਰੀ ਵਾਪਸ ਪਾ ਸਕੇ।
ਬਿਲਕੁਲ ਸਰ, ਤੇ ਵੈਸੇ ਤਾਂ ਤੁਸੀਂ ਦਿਲ ਖੋਲ ਕੇ ਦੱਸ ਹੀ ਦਿੱਤਾ ਕਿ ਤੁਹਾਡੇ ਬਹੁਤ ਇਮੋਸ਼ਨਸ ਇਸ ਮੂਵੀ ਦੇ ਨਾਲ ਜੁੜੇ ਹੋਏ ਨੇ, ਪਰ ਕੋਈ ਖਾਸ ਸੀਨ, ਕੋਈ ਅਜਿਹਾ ਪਲ ਇਸ ਮੂਵੀ ਦੇ ਵਿੱਚ ਆਇਆ ਹੋਵੇ ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਇਹ ਸੀਨ, ਇਹ ਕਰੈਕਟਰ, ਇਹ ਡਾਇਲੋਗ ਮੇਰੇ ਦਿਲ ਦੇ ਬਹੁਤ ਕਰੀਬ ਹੈ, ਸਿੱਧਾ ਦਿਲ ਨੂੰ ਛੂਹ ਗਿਆ ਹੋਵੇ?
ਨਹੀਂ, ਇਹਦਾ ਇੱਕ ਇੱਕ ਸੀਨ ਜਿਹੜਾ ਹੈ ਉਹ ਦਿਲ ਨੂੰ ਛੂੰਹਦਾ ਹੈ, ਪਰ ਜੋ ਬੈਸਟ ਸੀਨ ਇਹਦੇ ਵਿੱਚ ਹੈ ਉਹ ਇਹਦੀ ਕਲਾਈਮੈਕਸ ਸੀਨ ਹੈ, ਜਿਹੜਾ ਮੈਂ ਦੱਸਣਾ ਨਹੀਂ ਚਾਹਾਂਗਾ, ਉਹ ਤਾਂ ਲੋਕ ਫਿਲਮ ਵੇਖਣਗੇ ਤਾਂ ਦੇਖਣਗੇ।
ਜੀ
It is too good and remarkable.
ਠੀਕ ਹੈ ਸਰ, ਸ਼ੁਕਰੀਆ ਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈਆਂ। ਸੋ 70ਵੇਂ ਨੈਸ਼ਨਲ ਫਿਲਮ ਅਵਾਰਡਸ ਦੇ ਵਿੱਚ PTC Punjabi ਦਾ ਜਲਵਾ, 2022 ਦੀ ਬੈਸਟ ਪੰਜਾਬੀ ਫਿਲਮ ਐਲਾਨੀ ਗਈ ਹੈ ਬਾਗੀ ਦੀ ਧੀ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਸਿੱਧਾ ਲੈ ਕੇ ਚੱਲਦੇ ਹਾਂ।